ਊਨਾ ਜ਼ਿਲ੍ਹੇ ਦੇ ਵਿੱਚ ਭਾਰੀ ਮੀਂਹ ਨੇ ਤਬਾਹੀ ਮਚਾਈ ਹੈ। ਜ਼ਿਲ੍ਹਾ ਹੈੱਡਕੁਆਟਰ ਦੇ ਨਾਲ-ਨਾਲ ਅੰਬ, ਗਗਰੇਟ, ਕੁੱਲੇਹਾੜ ਅਤੇ ਹਰੋਲੀ ਦੇ ਵਿੱਚ ਪਾਣੀ ਘਰਾਂ, ਦੁਕਾਨਾਂ ਤੇ ਉਦਯੋਗਾਂ ਦੇ ਵਿੱਚ ਦਾਖਲ ਹੋ ਗਿਆ। ਖੇਤਾਂ ਦੇ ਵਿੱਚ ਖੜੀਆਂ ਝੋਨੇ ਤੇ ਮੱਕੀ ਦੀਆਂ ਫਸਲਾਂ ਤਬਾਹ ਹੋ ਗਈਆਂ ਨੇ, ਜਦੋਂ ਕਿ ਕਈ ਦੁਧਾਰੂ ਪਸ਼ੂ ਜਿਹੜੇ ਕਿ ਸੋਮਭਦਰਾ ਨਦੀ ਦੇ ਵਿੱਚ ਤੈਰਦੇ ਵੀ ਦੇਖੇ ਗਏ ਨੇ। ਸਥਿਤੀ ਇੰਨੀ ਵਿਗੜ ਗਈ ਹੈ ਕਿ ਸਕੂਲ, ਪੰਚਾਇਤੀ ਇਮਾਰਤਾਂ ਤੇ ਸਰਕਾਰੀ ਦਫ਼ਤਰਾਂ ਦੇ ਵਿੱਚ ਪਾਣੀ ਵੜ ਗਿਆ, ਹੜ੍ਹ ਵਰਗੀ ਸਥਿਤੀ ਬਣੀ ਹੋਈ ਹੈ। ਉਹਨਾਂ ਨੇ ਹੈੱਡਕੁਆਟਰ ਅਤੇ ਡਿਪਟੀ ਕਮਿਸ਼ਨਰ ਰਿਹਾਇਸ਼ ਵਿੱਚ ਵੀ ਪਾਣੀ ਦਾਖਲ ਹੋ ਗਿਆ, ਜਿਸ ਨੂੰ ਫਾਇਰ ਵਿਭਾਗ ਨੇ ਹਟਾ ਦਿੱਤਾ ਤੇ ਜ਼ਿਲ੍ਹੇ ਦੇ ਹੇਠਲੇ ਇਲਾਕਿਆਂ ਦੇ ਸਭ ਤੋਂ ਵੱਧ ਜਿਹੜਾ ਇਸ ਪਾਣੀ ਦਾ ਨੁਕਸਾਨ ਹੋਇਆ। ਨਿਰਮਾਣ ਦੇ ਅਧੀਨ ਪੰਡੋਗਾ ਤਯੋਦੀ ਪੁਲ ਅਤੇ ਕੁਝ ਲੋਕ ਇੱਥੇ ਜਿਹੜੇ ਫਸੇ ਹੋਣ ਦੀ ਖਾਸਾ ਜਤਾਇਆ ਜਾ ਰਿਹਾ। ਤਾਂ ਪ੍ਰਸ਼ਾਸਨ ਹਰ ਬਲਾਕ ਦੇ ਵਿੱਚ ਰਾਹਤ ਕਾਰਜਾਂ ਦੇ ਲਈ ਰੁੱਝਿਆ ਹੋਇਆ ਅਤੇ ਨਾਲ ਹੀ ਨੁਕਸਾਨ ਦਾ ਮੁਲਾਂਕਣ ਵੀ ਕੀਤਾ ਜਾ ਰਿਹਾ। ਹਾਲਾਂਕਿ ਮੌਸਮ ਵਿਭਾਗ ਨੇ ਪਹਿਲਾਂ ਹੀ ਭਾਰੀ ਮੀਂਹ ਦੇ ਲਈ ਚੇਤਾਵਨੀ ਜਾਰੀ ਕਰ ਦਿੱਤੀ ਹੈ।